ਤੇ ਫਤਿਹ ਸਿੰਘ ਨੂੰ ਵੇਖਣਾ ਸਾਡੇ ਲਈ ਚਾਰ ਵਾਰ
ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ
ਸਾਨੂੰ ਆਪਣਾ ਪੁੱਤਰ ਬਣਾਉਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵਰਗਾ ਹੋਰ ਕੋਈ ਨਹੀਂ ਲੱਭਣਾ।
ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਚੱਲਿਆ ਹੋਇਆ ਅੱਜ ਰਾਤ ਇੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ
ਸੰਸਾਰ ਕੀ ਕੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਕਰੂੰ ਗੋਬਿੰਦ ਕੀ ਉਹ ਕਮ।
ਸਟੇ ਕਰ ਰਿਹਾ ਹੈ। ਹਾਥੀ ਘੋੜਿਆਂ ਦੇ ਨਾਲ ਸ਼ੋਭਿਤ ਇਹ ਨਗਰ ਕੀਰਤਨ।
ਅਸੀਂ ਤਾਰੀਫ ਨਹੀਂ ਕਰ ਸਕਦੇ। ਬਿਆਲੀ ਸਾਲਾਂ ਦੀ ਕੁੱਲ ਉਮਰ 'ਚ ਜੋ ਉਹਨਾਂ ਨੇ ਕਰਕੇ ਵਿਖਾਇਆ ਹੈ, ਉਹਦਾ ਸਾਡਾ ਕਾਗਜ਼ ਜਾਂ ਕਲਮ ਮੁੱਕ ਸਕਦੇ ਨੇ, ਪਰ ਉਹਨਾਂ ਦੀ ਵਡਿਆਈ ਨਹੀਂ ਮੁੱਕ ਸਕਦੀ।
ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਅੱਜ ਦਿਨ ਛੱਡਿਆ ਸੀ।
ਮੈਂ ਬਹੁਤਾ ਲੰਬਾ ਸਮਾਂ ਨਾ ਲਵਾਂ, ਕਿਉਂਕਿ ਪੰਥ ਦੀ ਮੈਂ ਨਾਜ ਹਸਤੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਭਾਈ ਬਲਜੀਤ ਸਿੰਘ ਜੀ ਦਾਸ ਦੇ ਪਰਮ ਮਿੱਤਰ ਵੀ ਹਨ ਤੇ ਸਾਡੇ ਇਲਾਕੇ ਦਾ ਮਾਣ ਵੀ ਹਨ।
ਤੇ
ਉਹ ਸਾਡੇ ਵਿਚਕਾਰ ਪਹੁੰਚੇ ਨੇ, ਉਹਨਾਂ ਦਾ ਸਮਾਂ ਹੈ। ਆਓ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਇਹਨਾਂ ਪਾਸੋਂ ਇਤਿਹਾਸ ਤੇ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਉਹਨਾਂ ਦੀ ਆਮਦ ਤੇ ਉਹਨਾਂ ਨੂੰ ਜੀ ਆਇਆਂ ਆਖੀਏ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਵਾਹਿਗੁਰੂ।
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ,
ਸਤਿਨਾਮ ਸ਼੍ਰੀ ਵਾਹਿਗੁਰੂ।
ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕਾ। ਤੂੰ ਠਾਕੁਰ ਊਚ ਭਗਵਾਨਾ। ਛਾਇ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ।
ਕੁਚੀਲਤਾ ਕਿਤਾਬਨ ਪੁਰਾਨ ਕੀ। ਪਾਪ ਹੀ ਪਰਪਕ ਜਾਤੇ, ਧਰਮ ਤਸਕ ਜਾਤੇ, ਵਰਨ ਗਰਕ ਜਾਤੇ ਸਹਤ ਵਿਧਾਨ ਕੀ। ਦੇਵੀ ਦੇਵ ਦੇਹੁਰਾ ਸੰਤੋਖ ਸਿੰਘ ਦੂਰ ਹੋਤੇ। ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜਾਉ ਪੈ ਕਰੁਣਾ ਨਿਧਾਨ ਕੀ। ਡੰਡਉਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ ਵਿਖੇ ਜਿਤਨੀਆਂ ਵੀ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦੀ ਸ਼ਹਾਦਤ ਨੂੰ ਮਹਾਰਾਜ ਜੀਆਂ ਨੂੰ ਬਾਰੰਬਾਰ ਬਾਰੰਬਾਰ ਬੰਦਨਾ ਕਰਨ ਦੇ ਲਈ, ਨਮਸਕਾਰ ਕਰਨ ਦੇ ਲਈ ਪਾਵਨ ਦਰਬਾਰ ਦੇ ਅੰਦਰ ਸੁਸ਼ੋਭਿਤ ਹੋ ਕਰ ਹਰ ਜਸ ਕੀਰਤਨ ਕਥਾ ਸਰਵਣ ਕਰਨ ਦੇ ਲਈ ਪਾਵਨ ਅਸਥਾਨ ਤੇ ਪਹੁੰਚੇ ਹੋ। ਗੁਰੂ ਬਖਸ਼ੀ ਫਤਿਹ ਪ੍ਰਵਾਨੋ, ਕੋਈ ਵੀ ਰਸਨਾ ਫਿਰ ਵੀ ਵਾਂਝੀ ਨਾ ਰਹੇ। ਸਾਰੇ ਹੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਭਾਈ ਸ਼ੌਕੀਨ ਸਿੰਘ ਜੀ ਨੇ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਵਾ ਗੁਰੂ ਚਰਨਾਂ ਦੇ ਨਾਲ ਜੋੜਿਆ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ, ਇਹਨਾਂ ਦੇ ਵੱਲੋਂ ਹੁਕਮ ਹੋਇਆ ਆਪ ਸੰਗਤਾਂ ਦੇ ਦਰਸ਼ਨ ਕਰਨ ਦੇ ਲਈ। ਭਾਈ ਸੁਖਵਿੰਦਰ ਸਿੰਘ ਜੀ ਨੇ ਸਮਾਂ ਅਨਾਉਂਸ ਨਹੀਂ ਜੇ ਕੀਤਾ ਪੂਰਾ ਵੀ ਕਿਤਨਾ ਸਮਾਂ ਲਾਉਣਾ ਜੇ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰਮਤ ਕਿਰਪਾ ਕਰਨਗੇ, ਕਿਉਂਕਿ ਅਗਲੇ ਕੀਰਤਨੀਏ ਸਿੰਘ ਦੇ ਸਮੇਂ ਤੋਂ ਪਹਿਲਾਂ ਦੋ ਬੁਲਾਰਿਆਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਨੇ ਨੇ। ਸਤਿਗੁਰੂ ਮਹਾਰਾਜ ਜੀ ਮਿਹਰਮਤ ਕਿਰਪਾ ਕਰਨ, ਵਿੱਚ ਵਰਤ ਕੇ ਆਪਣੀ ਸੇਵਾ ਆਪ ਹੀ ਲੈ ਲੈਣ। ਸੰਗਤ ਜੀਓ, ਕਦੇ ਵੀ ਅਧੂਰਾ ਪੂਰੇ ਦੀ ਕਹਾਣੀ ਨੂੰ ਚੰਗੀ ਤਰ੍ਹਾਂ ਸੁਣਾ ਨਹੀਂ ਜੇ ਸਕਦਾ। ਅਸੀਂ ਅਧੂਰੇ ਹਾਂ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜੇ ਆਪ ਕਿਰਪਾ ਕਰਨ, ਸੰਗਤ ਜੀ ਉਹ ਸਮੁੰਦਰ ਦੇ ਵਿੱਚੋਂ ਕਿਣਕਾ ਕੁ ਮਾਤਰ ਕਹਿ ਲਈਏ, ਜ਼ਿਆਦਾ ਨਹੀਂ ਆਪਾਂ ਕਰ ਸਕਦੇ, ਉਹ ਵੀ ਮਹਾਰਾਜ ਜੀ ਜੇ ਕਿਰਪਾ ਕਰਨ। ਉਤਨੇ ਕੋ ਵਿਚਾਰ ਆਪਾਂ ਨੇ ਸਰਵਣ ਕਰਨੀ ਹੈ ਤੇ ਵਿਚਾਰ ਨੂੰ ਮਹਿਸੂਸ ਵੀ ਕਰਨਾ ਜੀ, ਮਹਿਸੂਸ ਵੀ ਕਰਨਾ ਜੀ।
ਜਦੋਂ ਇਤਿਹਾਸ ਪੜ੍ਹੀਦਾ ਹੈ ਨਾ, ਪੜ੍ਹਨ ਤੋਂ ਬਾਅਦ ਕਿਸੇ ਸਮਾਗਮ ਦੇ ਵਿੱਚ ਜਾਈਦਾ, ਫਿਰ ਸੋਚੀਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਬੜਾ ਵਿਸ਼ਾਲ ਜੇ, ਕਿੱਥੋਂ ਸ਼ੁਰੂ ਕਰੀਏ, ਕਿੱਥੋਂ ਸ਼ੁਰੂ ਕਰੀਏ, ਕੀ ਸੁਣਾਈਏ। ਤੇ ਜੋ ਇਤਿਹਾਸ ਕੱਲ੍ਹ ਤੋਂ ਬਾਅਦ ਦਾ ਹੈ, ਭਾਵ ਅੱਜ ਪਰਿਵਾਰ ਵਿਛੋੜਾ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਛੇ ਔਰ ਸੱਤ ਪੋਹ ਦੀ ਦਰਮਿਆਨੀ ਰਾਤ ਮਹਾਰਾਜ ਜੀ ਨੇ ਕਿਲ੍ਹਾ ਛੱਡਿਆ ਔਰ ਸਵੇਰੇ ਇੱਥੇ ਆਸਾ ਜੀ ਦੀ ਵਾਰ ਦਾ ਕੀਰਤਨ, ਅਨੇਕ ਸਿੰਘ ਸਿੰਘਣੀਆਂ ਸ਼ਹੀਦ ਹੁੰਦੇ ਨੇ। ਤੇ ਸੰਗਤ ਜੀ, ਉਹ ਜਦੋਂ ਇਸ ਰਾਤ ਤੋਂ ਬਾਅਦ ਦਾ ਇਤਿਹਾਸ ਪੜ੍ਹੀਦਾ ਨਾ, ਸੱਚ ਜਾਣਿਓ ਕਲੇਜਾ ਵਾਰ ਨਿਕਲਣ ਨੂੰ ਕਰਦਾ ਜੀ। ਆਪ ਮੁਹਾਰੇ ਅੱਖਾਂ ਦੇ ਵਿੱਚੋਂ ਕੋਸ਼ਿਸ਼ ਕਰੀਏ ਕਰ ਕਰੀਦੀ ਕਿ ਇਹਨਾਂ ਨੂੰ ਰੋਕ ਲਈਏ। ਪਰਿਵਾਰ ਦੇ ਵਿੱਚ ਬਹਿ ਕਰਕੇ ਜਦੋਂ ਇਤਿਹਾਸ ਪੜ੍ਹੀਦਾ ਨਾ ਮਹਾਰਾਜ ਜੀਆਂ ਦਾ, ਪਰਿਵਾਰ ਦੇ ਵਿਛੋੜੇ ਦਾ, ਸ਼ਹਾਦਤਾਂ ਦਾ, ਆਪ ਮੁਹਾਰੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰਦੇ ਨੇ। ਬੜੀ ਕੋਸ਼ਿਸ਼ ਕਰੀਦੀ ਕਿ ਰੋਕ ਲਈਏ, ਨਹੀਂ ਜੇ ਰੁਕਦੇ, ਨਹੀਂ ਜੇ ਰੁਕਦੇ। ਦੁਨੀਆ ਦੇ ਵਿੱਚ ਸ਼ੁਰੂ ਤੋਂ ਲੈ ਕਰਕੇ ਹੁਣ ਤੱਕ ਦੋ ਗੁਣਾਂ ਦੀ ਪੂਜਾ ਹੁੰਦੀ ਆਈ ਹੈ। ਪਹਿਲਾ ਗੁਣ ਹੈ ਸੰਤ ਬਲ, ਦੂਸਰਾ ਹੈ ਰਾਜ ਬਲ। ਭਾਵ ਪਹਿਲਾ ਸਿਮਰਨ ਦੀ ਤਾਕਤ ਤੇ ਸੰਗਤ ਜੀ ਦੂਸਰਾ ਗੁਣ ਹੈ, ਦੂਸਰਾ ਬਲ ਹੈ ਰਾਜਸੀ ਤਾਕਤ। ਇਹ ਸਿਮਰਨ ਦੀ ਤਾਕਤ ਹੀ ਸੀ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤੱਤੀ ਲੋਅ ਤੇ ਬੈਠੇ ਅਸਹਿ ਤੇ ਅਕਹਿ ਕਸ਼ਟ ਮਹਾਰਾਜ ਜੀਆਂ ਨੂੰ ਦਿੱਤੇ ਗਏ, ਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਇਹ ਵਚਨ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਸਾਨੂੰ ਸਤ ਕਰ ਵਿਖਾਇਆ। ਸਤ ਕਰ ਵਿਖਾਇਆ ਗੁਰਸਿੱਖਾ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਵੇਖੀ ਕਿਤੇ ਡੋਲੀ ਨਾ, ਡੋਲੀ ਨਾ।
ਤੇ ਸੰਗਤ ਜੀਓ, ਦੂਸਰਾ ਗੁਣ ਹੈ ਰਾਜ ਬਲ। ਜਿਹੜੀ ਲੁਕਾਈ ਹੈ ਨਾ, ਲੁਕਾਈ ਮਹਾਰਾਜ ਜੀ ਦੇ ਸਮੇਂ ਇਹਨਾਂ ਦੋਨਾਂ ਗੁਣਾਂ ਨੂੰ ਵੱਖੋ ਵੱਖਰਾ ਕਰਕੇ ਮੰਨਦੀ ਸੀ, ਵੱਖੋ ਵੱਖਰਾ। ਸਿਮਰਨ ਬਲ ਕਰਕੇ, ਸੰਤ ਬਲ ਕਰਕੇ ਜਿਹੜੀ ਲੁਕਾਈ ਸੀ ਉਹ ਗੁਰੂ ਘਰ ਦਾ ਸਤਿਕਾਰ ਕਰਦੀ ਸੀ, ਗੁਰੂ ਘਰ ਦੇ ਵਿੱਚ ਝੁਕਦੀ ਸੀ, ਨਤਮਸਤਕ ਹੁੰਦੀ ਸੀ। ਔਰ ਰਾਜ ਬਲ ਕਰਕੇ, ਰਾਜਸੀ ਤਾਕਤ ਕਰਕੇ ਮੁਗਲਾਂ ਦੇ ਦਰਬਾਰ ਦੇ ਵਿੱਚ ਜਾ ਕਰਕੇ ਲੋਕਾਈ ਝੁਕਦੀ ਸੀ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਇਹ ਇੱਛਾ ਸੀ, ਮਹਾਰਾਜ ਜੀ ਚਾਹੁੰਦੇ ਸਨ ਕਿ ਮੇਰੇ ਸਿੱਖ ਕਿਸੇ ਹੋਰ ਤਾਕਤ ਦੇ ਅੱਗੇ ਨਾ ਝੁਕਣ। ਅਜਿਹਾ ਕਰਨ ਦੇ ਲਈ ਇਹ ਦੋਨੋਂ ਤਾਕਤਾਂ ਗੁਰੂ ਘਰ ਦੇ ਵਿੱਚ ਸੰਤ ਬਲ ਸੀ, ਇਹ ਗੁਣ ਪ੍ਰਧਾਨ ਰਿਹਾ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤੱਕ। ਇਹ ਬਲ ਪ੍ਰਧਾਨਤਾ ਵਾਲਾ ਰਿਹਾ। ਸਤਿਗੁਰੂ ਮਹਾਰਾਜ ਜੀ ਦੀ ਇਹ ਇੱਛਾ ਕਿ ਸਿੱਖ ਕਿਸੇ ਹੋਰ ਤਾਕਤ ਦੇ ਅੱਗੇ ਨਾ ਝੁਕਣ, ਅਜਿਹਾ ਕਰਨ ਦੇ ਲਈ ਇਹ ਦੋਨੋਂ ਗੁਣ ਰਾਜ ਬਲ ਔਰ ਸੰਤ ਬਲ ਪਹਿਲਾਂ ਹੀ ਸੀ ਗੁਰੂ ਘਰ ਦੇ ਵਿੱਚ। ਇਹ ਦੋਨੋਂ ਗੁਰੂ ਘਰ ਦੇ ਵਿੱਚ ਹੋਣੇ ਫਿਰ ਅਤੀ ਜ਼ਰੂਰੀ ਸੀ। ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੋਈ ਹੈ। ਸ਼ਹੀਦੀ ਤੇ ਸ਼ਹਾਦਤ, ਇਹ ਦੋਨਾਂ ਦੇ ਵਿੱਚ ਬਹੁਤ ਅੰਤਰ ਜੇ, ਅੰਤਰ ਜੇ ਇਹਨਾਂ ਦੇ ਵਿੱਚ। ਚਮਕੌਰ ਸਾਹਿਬ ਦੀ ਸ਼ਹੀਦੀ ਹੈ ਤੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹਾਦਤ ਹੈ। ਰਹੋ ਵਿਚਾਰ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੋਈ, ਪਰ ਸੰਗਤ ਜੀ ਲਾਹੌਰ ਜਾਣ ਤੋਂ ਪਹਿਲਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਫਰਜ਼ੰਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਆਗਿਆ ਕੀਤੀ ਕਿ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਣ ਵੇਲੇ ਸ਼ਸਤਰ ਪਹਿਨ ਕੇ ਬਿਰਾਜਣਾ ਦੇ ਸੁਭਾਏਮਾਨ ਹੋਣਾ ਬੈਠਣਾ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਦੇ ਤਖਤ ਤੇ ਬੈਠਣ ਲੱਗਦੇ ਨੇ ਨਾ, ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਹੁਕਮ ਕੀਤਾ ਕਿ ਬਾਬਾ ਜੀ, ਗੁਰੂ ਪਿਤਾ ਦੀ ਆਗਿਆ, ਆਪ ਜੀ ਸ਼ਸਤਰ ਲੈ ਕੇ ਆਓ। ਕਈ ਵਾਰ ਸਾਨੂੰ ਸੁਣਨ ਵਿੱਚ ਮਿਲਦਾ ਆ ਨਾ, ਮਹਾਰਾਜ ਜੀ ਨੇ ਭੁਲੇਖੇ ਨਾਲ ਕਿਰਪਾਨ ਪੁੱਠੇ ਪਾਸੇ ਪਾ ਲਈ। ਨਹੀਂ ਭੋਲਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਰਾਜ ਵੱਲ ਤੇ ਸੰਤ ਵੱਲ ਨੂੰ ਇਕੱਠਾ ਗੁਰੂ ਘਰ ਦੇ ਵਿੱਚ ਕਰ ਦਿੱਤਾ, ਪੀਰੀ ਤੇ ਮੀਰੀ। ਬਾਬਾ ਬੁੱਢਾ ਸਾਹਿਬ ਜੀ ਦੋ ਤਲਵਾਰਾਂ ਲੈ ਕੇ ਆਏ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹਿਨੀਆਂ। ਗੁਰੂ ਘਰ ਦੇ ਢਾਡੀ ਨੱਥ ਮੱਲ ਤੇ ਬਾਬਾ ਅਬਦੁੱਲੇ ਨੇ ਇਹ ਵਾਰ ਗਾਈ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ, ਦਰਵਾਜ਼ਾ ਬਲਖ ਵਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਜਿੱਥੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਸ਼ਸਤਰ ਪਹਿਨੇ, ਉੱਥੇ ਨਾਲ ਸਿੱਖਾਂ ਨੂੰ ਵੀ ਇਹ ਹੁਕਮ ਕੀਤਾ ਕਿ ਤੁਸੀਂ ਵੀ ਸ਼ਸਤਰਧਾਰੀ ਹੋਵੋ, ਕਸਰਤ।